ਭਾਗ 56। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਨੂੰ ਅਚਾਨਕ ਚੱਕਰ ਆ ਜਾਂਦੇ ਨੇ। ਨੇਕ ਨੂੰ ਕੁਝ ਨਹੀਂ ਸਮਝ ਆਈ। ਸੁਖਵੀਰ ਨੂੰ ਬੇਹੋਸ਼ ਹੋਈ ਦੇਖ ਨੇਕ ਨੂੰ ਕੁਝ ਨਹੀਂ ਸੀ ਸੁੱਝ ਰਿਹਾ ਕਿ ਹੁਣ ਕੀ ਕਰੇ। ਉਹ ਛੇਤੀ ਦੇਣੇ ਡਾਕਟਰ ਕੋਲ ਗਿਆ। ਪਿੰਡ ਦੇ ਡਾਕਟਰ ਨੇ ਵੇਖਿਆ, ਸੁਖਵੀਰ ਬੇਹੋਸ਼ ਹੋਈ ਆ। ਉਹਨੇ ਦਵਾਈ ਦਿੱਤੀ ਤੇ ਕਿਹਾ ਕਿ ਟੀਕੇ ਨਾਲ ਇਹਨੂੰ ਹੋਸ਼ ਆ ਜਾਵੇਗਾ, ਪਰ ਡਾਕਟਰਾਂ ਨੂੰ ਜ਼ਰੂਰ ਦਿਖਾ ਕੇ ਆਇਓ। ਹੋ ਸਕਦਾ ਇਹਦੀ ਦਿਮਾਗ ਦੀ ਨਾੜੀ ਬਲੌਕ ਹੁੰਦੀ ਹੋਵੇ। ਨੇਕ ਸੁਖਵੀਰ ਕੋਲ ਬੈਠਾ ਰਿਹਾ। ਥੋੜ੍ਹੇ ਸਮੇਂ ਬਾਅਦ ਸੁਖਵੀਰ ਨੂੰ ਹੋਸ਼ ਆਇਆ। ਨੇਕ ਸੱਚੀਂ ਹੀ ਡਰ ਗਿਆ ਸੀ। ਫਿਰ ਸੁਖਵੀਰ ਨੇ ਪੁੱਛਿਆ ਕਿ ਮੈਨੂੰ ਕੀ ਹੋ ਗਿਆ ਸੀ? ਨੇਕ ਨੇ ਸਾਰੀ ਗੱਲ ਦੱਸੀ। ਸੁਖਵੀਰ ਨੇ ਕਿਹਾ ਕਿ ਇੰਜ ਮੈਨੂੰ ਬਹੁਤ ਵਾਰ ਹੋਇਆ। ਦਵਾਈ ਵੀ ਚੱਲਦੀ ਸੀ ਮੇਰੀ, ਪਹਿਲਾਂ ਠੀਕ ਸੀ ਹੁਣ ਅੱਜ ਵੀ ਫਿਰ ਚੱਕਰ ਆਇਆ। ਆਪਾਂ ਅੱਜ ਪਿੰਡ ਚੱਲਦੇ ਆਂ, ਮਾਂ ਦਵਾਈ ਦਵਾ ਦੇਊਗੀ। ਨੇਕ: ਹੁਣ ਤੂੰ ਸਾਡੀ ਜ਼ਿੰਮੇਵਾਰੀ ਏਂ, ਦਵਾਈ ਆਪਾਂ ਦੋਵੇਂ ਲੈ ਕੇ ਆਵਾਂਗੇ ਸ਼ਹਿਰੋਂ, ਉੱਥੇ ਡਾਕਟਰ ਬਹੁਤ ਸਿਆਣਾ ਆਇਆ। ਸੁਖਵੀਰ: ਡੈਡੀ ਆਪੇ ਦਵਾਈ ਦਵਾ ਦੇਣਗੇ, ਤੁਸੀਂ ਨਾ ਖੇਚਲ ਕਰੋ। ਨੇਕ: ਧੀਆਂ ਸਾਰੀ ਉਮਰ ਥੋੜ੍ਹੀ ਪੇਕਿਆਂ ਦਾ ਬੋਝ ਬਣਦੀਆਂ ਰਹਿਣਗੀਆਂ। ਕੋਈ ਗੱਲ ਨਹੀਂ, ਤੂੰ ਤਿਆਰ ਹੋ ਜਾ, ਕਰਮੋ ਨੂੰ ਤਿਆਰ ਕਰ, ਆਪਾਂ ਸ਼ਹਿਰ ਚੱਲਦੇ ਆਂ। ਸੁਖਵੀਰ: ਅੱਜ ਤਾਂ ਐਤਵਾਰ ਆ, ਹਸਪਤਾਲ ਵਿੱਚ ਛੁੱਟੀ ਨਾ ਹੋਵੇ ਕਿਤੇ। ਨੇਕ ਨੂੰ ਵੀ ਚੇਤੇ ਆਇਆ ਕਿ ਜੇ ਅੱਜ ਡਾਕਟਰ ਨਾ ਆਇਆ ਤਾਂ ਗੇੜਾ ਹੀ ਲੱਗੂਗਾ। ਟਾਈਮ ਵੀ ਕਾਫ਼ੀ ਹੋ ਗਿਆ ਸੀ। ਦੋਵਾਂ ਨੇ ਸਲਾਹ ਬਣਾਈ ਕਿ ਸਵੇਰੇ ਜਲਦੀ ਚੱਲਾਂਗੇ ਹਸਪਤਾਲ। ਨੇਕ ਨੇ ਸੁੱਤੀ ਪਈ ਸੁਖਵੀਰ ਨੂੰ ਕਈ ਵਾਰ ਵੇਖਿਆ ਕਿ ਹੁਣ ਚਿੱਤ ਠੀਕ ਐ। ਉਹ ਵਾਰੀ-ਵਾਰੀ ਪਾਣੀ ਪੁੱਛਦਾ। ਕਰਮੋ ਨੂੰ ਵੀ ਸੁਖਵੀਰ ਦੀ ਫ਼ਿਕਰ ਹੋਈ। ਉਹ ਆਪਣੀ ਮਾਂ ਨਾਲ ਚਿੰਬੜੀ ਪਈ ਸੀ। ਸਵੇਰ ਹੁੰਦਿਆਂ ਹੀ ਨੇਕ ਭੇਲੇ ਕੀ ਗੱਡੀ ਕਿਰਾਏ 'ਤੇ ਲਿਜਾਣ ਵਾਸਤੇ ਕਹਿ ਆਇਆ ਸੀ। ਸੁਖਵੀਰ ਤੇ ਕਰਮੋ ਗੱਡੀ ਵਿੱਚ ਬੈਠ ਗਈਆਂ। ਨੇਕ ਨੇ ਭੇਲੇ ਨੂੰ ਕਿਹਾ ਕਿ ਫਲਾਣੇ ਹਸਪਤਾਲ ਲੈ ਜਾਣਾ। ਹਸਪਤਾਲ ਦੇ ਡਾਕਟਰ ਨੇ ਸੁਖਵੀਰ ਦੇ ਸਿਰ ਦੀ MRI ਕੀਤੀ। ਥੋੜ੍ਹੇ ਜਿਹੇ ਕਲੋਟ ਜੰਮੇ ਹੋਏ ਹਨ। ਡਾਕਟਰ ਨੇ ਦੱਸਿਆ ਕਿ ਇਹ ਲਗਾਤਾਰ ਦਵਾਈ ਲੈਣ ਨਾਲ ਠੀਕ ਹੋ ਜਾਣਗੇ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਨੇਕ ਦਾ ਮੂੰਹ ਉਤਰ ਗਿਆ ਸੀ, ਪਰ ਡਾਕਟਰ ਨੇ ਸਮਝਾਇਆ ਕਿ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੋ ਜਾਂਦੀਆਂ, ਘਬਰਾਉਣ ਦੀ ਲੋੜ ਨਹੀਂ, ਹਰ ਮੁਸ਼ਕਲ ਦਾ ਹੱਲ ਹੁੰਦਾ। ਨੇਕ ਨੇ ਰਸਤੇ ਵਿੱਚ ਕਿੰਨਾ ਸਾਰਾ ਖਾਣ-ਪੀਣ ਦਾ ਸਮਾਨ ਲਿਆ। ਫਿਰ ਕੱਪੜਿਆਂ ਵਾਲੀ ਦੁਕਾਨ 'ਤੇ ਸੁਖਵੀਰ ਨੂੰ ਕਿਹਾ ਕਿ ਆਪਣੀ ਪਸੰਦ ਦੇ ਸੂਟ ਲੈ ਆ, ਨਾਲੇ ਆਪਣੀ ਕਰਮੋ ਨੂੰ ਸੂਟ ਦਵਾ ਦੇ। ਸੁਖਵੀਰ ਨੇ ਆਪਣੀ ਪਸੰਦ ਦੇ ਦੋ ਸੂਟ ਤਾਂ ਲਏ ਹੀ, ਨਾਲ ਹੀ ਉਹਨੇ ਦੋ ਕੁੜਤੇ-ਪਜਾਮਿਆਂ ਦਾ ਕੱਪੜਾ ਵੀ ਲਿਆ, ਕਿਉਂਕਿ ਨੇਕ ਉਹੀ ਘਸਮੈਲੇ ਜਿਹੇ ਕੱਪੜੇ ਪਾਈ ਰੱਖਦਾ ਸੀ। ਘਰ ਪਹੁੰਚੇ ਤਾਂ ਮੀਤੋ ਬੈਠੀ ਸੀ। ਸੁਖਵੀਰ ਦਾ ਹਾਲ-ਚਾਲ ਪੁੱਛਣ ਲੱਗੀ। ਨੇਕ ਕਹਿੰਦਾ ਕਿ ਅੱਗੇ ਨਾਲੋਂ ਫ਼ਰਕ ਆ। ਮੀਤੋ ਨੇਕ ਨੂੰ ਕਹਿਣ ਲੱਗੀ ਕਿ ਮੈਂ ਚਾਹ ਬਣਾਉਂਦੀ ਆਂ, ਪਰ ਸੁਖਵੀਰ ਨੇ ਕਿਹਾ ਕਿ ਅਸੀਂ ਰਾਹ ਵਿੱਚੋਂ ਜੂਸ ਪੀ ਕੇ ਆਏ ਆਂ। ਮੀਤੋ: ਵੇਖ ਭਾਈ ਨੇਕ, ਜੇ ਇਹ ਸਾਡਾ ਮੋਹ ਕਰਿਆ ਕਰੂ ਤਾਂ ਅਸੀਂ ਵੀ ਰੱਜ ਕੇ ਇਹਦਾ ਕਰਿਆ ਕਰਾਂਗੇ। ਇਉਂ ਬੇਗਾਨਿਆਂ ਵਾਂਗੂੰ ਤਾਂ ਨਹੀਂ ਫਿਰਾ ਜਾਂਦਾ। ਇਹਦੇ ਵਿੱਚ ਤਾਂ ਆਕੜ ਹੀ ਬਹੁਤ ਆ। ਨੇਕ: ਆਕੜ ਵਾਲੀ ਗੱਲ ਨਹੀਂ ਭਾਬੀ, ਅਸੀਂ ਰਾਹ ਵਿੱਚੋਂ ਜੂਸ ਪੀ ਕੇ ਆਏ ਆਂ, ਹੁਣ ਚਾਹ ਨਹੀਂ ਪੀਤੀ ਜਾਂਦੀ। ਤੂੰ ਬੈਠ, ਗੱਲਾਂ ਕਰ ਸੁਖਵੀਰ ਨਾਲ। ਮੀਤੋ: ਮੈਂ ਤਾਂ ਜਾਂਦੀ ਆਂ ਭਾਈ, ਤੁਸੀਂ ਕਰੋ ਆਰਾਮ। ਨੇਕ: ਜੇ ਲੋੜ ਪਈ ਤਾਂ ਆਵਾਜ਼ ਮਾਰ ਲਵੀਂ। ਨੇਕ ਨੇ ਸੁਖਵੀਰ ਨੂੰ ਪੁੱਛਿਆ ਕਿ ਜੇ ਤੂੰ ਠੀਕ ਐਂ ਤਾਂ ਮੈਂ ਖੇਤ ਜਾਵਾਂ, ਪਾਣੀ ਵੇਖ ਕੇ ਆਉਣਾ, ਕਿੱਥੋਂ ਤੱਕ ਲੰਘ ਗਿਆ, ਹੋਰ ਕਿਤੇ ਵਾਹਣ ਵਿੱਚ ਨਾ ਕਿਤੇ ਟੁੱਟ ਜਾਵੇ। ਤਾਂ ਸੁਖਵੀਰ ਨੇ ਕਿਹਾ, ਹੁਣ ਮੈਂ ਠੀਕ ਆਂ, ਤੁਸੀਂ ਜਾ ਆਓ। ਨੇਕ: ਤੂੰ ਹੁਣ ਆਰਾਮ ਕਰ ਲੈ, ਕੰਮ ਮੈਂ ਆ ਕੇ ਕਰ ਦੇਣੇ ਆ ਸਾਰੇ। ਕਰਮੋ: ਪੁੱਤ, ਆਪਦੀ ਮਾਂ ਨੂੰ ਕੋਈ ਵੀ ਕੰਮ ਨਾ ਕਰਨ ਦੇਵੀਂ। ਕਰਮੋ ਨੇ ਨੇਕ ਨੂੰ ਪਿੱਛੇ ਤੋਂ ਫੜਦਿਆਂ ਕਿਹਾ, ਪਾਪਾ, ਤੁਸੀਂ ਛੇਤੀ ਆ ਜਿਓ, ਮੇਰਾ ਦਿਲ ਨਹੀਂ ਲੱਗਦਾ ਜਦੋਂ ਤੁਸੀਂ ਖੇਤ ਜਾਂਦੇ ਓ। ਨੇਕ ਨੇ ਕਰਮੋ ਦੀ ਗੱਲ ਪਿਆਰ ਨਾਲ ਥਪਥਪਾਈ ਤੇ ਅੱਛਾ ਕਹਿ ਕੁਝ ਸੋਚਦਾ ਬਾਹਰ ਚਲਿਆ ਗਿਆ ਕਿ ਮੈਂ ਸੋਚਦਾ ਸੀ ਮਾਂ ਦਾ ਮੋਹ ਪਿਓ ਦੇ ਮੋਹ ਨੂੰ ਘਟਾ ਦਿੰਦਾ, ਪਰ ਮੇਰੀ ਧੀ ਤਾਂ ਮੇਰਾ ਪਹਿਲਾਂ ਜਿੰਨਾ ਹੀ ਕਰਦੀ ਆ।
ਅਗਾਂਹ ਗਿਆ ਤਾਂ ਅਜਮੇਰ ਨੇ ਕਿਹਾ, "ਲੰਬੜਾਂ ਦੇ ਮੁੰਡੇ ਆਪਣੀ ਪੈਲੀ ਵਿੱਚ ਜੱਫੋ-ਜੱਫੀ ਹੋ ਗਏ ਸੀ, ਕਹਿੰਦੇ ਕਾਕੇ ਦੇ ਗੋਲੀ ਲੱਗੀ ਆ, ਆਪਣੇ ਵਾਹਣ ਵਿੱਚ ਹੀ ਢੇਰੀ ਹੋਇਆ ਪਿਆ, ਪੁਲਿਸ ਆਉਂਦੀ ਆ।" ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।